Major general Shabeg Singh Indian army ਦਾ ਉਹ ਯੋਧਾ ਜਿਹੜਾ ਪਹਿਲਾਂ ਦੇਸ਼ ਲਈ ਪਾਕਿਸਤਾਨ ਖਿਲਾਫ ਲੜਿਆ ਅਤੇ ਬਾਅਦ ਵਿੱਚ ਆਪਦੇ ਹੱਕਾਂ ਲਈ ਭਾਰਤ ਸਰਕਾਰ ਖਿਲਾਫ ਲੜਿਆ ਅਤੇ ਇੱਥੋਂ ਤੱਕ ਕਿ ਆਪਦੀ ਸੇਵਾ ਨਿਭਾਉਣ ਲਈ ਮੇਜਰ ਜਨਰਲ ਸ਼ਬੇਗ ਸਿੰਘ ਨੂੰ ਆਪਣੇ ਕੇਸ ਵੀ ਕਟਾਉਣੇ ਪਏ ਸੀ। ਆਖਿਰ ਕੀ ਵਜ੍ਹਾ ਬਣੀ ਸੀ ਕਿ ਮੇਜਰ ਜਨਰਲ ਸ਼ਬੇਗ ਸਿੰਘ ਨੂੰ ਆਪਣੇ ਕੇਸ ਕਟਾਉਣੇ ਪਏ? ਇਹ ਮੇਜਰ ਜਨਰਲ ਸ਼ਬੇਗ ਸਿੰਘ ਉਹੀ ਹਨ ਜੋ ਬਾਅਦ ਵਿੱਚ ਭਿੰਡਰਾਂ ਵਾਲਿਆਂ ਨਾਲ ਮਿਲ ਕੇ ਭਾਰਤ ਸਰਕਾਰ ਖਿਲਾਫ ਮੋਰਚਾ ਖੋਲ੍ਹਦੇ ਹਨ। ਸੋ ਵੀਡੀਓ ਬਹੁਤ ਹੀ ਜਾਣਕਾਰੀ ਭਰਪੂਰ ਹੋਣ ਵਾਲੀ ਹੈ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸਲ ਵਿੱਚ ਗੱਲ ਹੈ ਸਾਲ 1970 ਦੀ, ਜਦੋਂ ਈਸਟ ਪਾਕਿਸਤਾਨ, ਜੋ ਅੱਜ ਦਾ ਬੰਗਲਾਦੇਸ਼ ਹੈ, ਉੱਥੋਂ ਦੇ ਲੋਕ ਆਪਣੀ ਸਰਕਾਰ ਖਿਲਾਫ ਰੋਸ ਮਾਰਚ ਕੱਢਣੇ ਸ਼ੁਰੂ ਕਰ ਦਿੰਦੇ ਹਨ, ਕਿਉਂਕਿ ਪਾਕਿਸਤਾਨ ਦੀ ਸਰਕਾਰ ਵੱਲੋਂ ਈਸਟ ਪਾਕਿਸਤਾਨ ਦੇ ਲੋਕਾਂ ਨਾਲ ਵਿਤਕਰਾ ਕੀਤਾ ਜਾਂਦਾ ਸੀ, ਕਿਉਂਕਿ ਈਸਟ ਪਾਕਿਸਤਾਨ ਵਿੱਚ ਜ਼ਿਆਦਾਤਰ ਆਬਾਦੀ ਬੰਗਾਲੀ, ਹਿੰਦੂ, ਮੁਸਲਮਾਨ ਅਤੇ ਈਸਾਈਆਂ ਦੀ ਸੀ ਅਤੇ ਈਸਟ ਪਾਕਿਸਤਾਨ ਵਿੱਚ ਪੂਰੇ ਪਾਕਿਸਤਾਨ ਦੀ 55% ਆਬਾਦੀ ਰਹਿੰਦੀ ਸੀ ਅਤੇ 45% ਆਬਾਦੀ ਵੈਸਟ ਪਾਕਿਸਤਾਨ ਦੀ ਸੀ। ਆਬਾਦੀ ਵੱਧ ਹੋਣ ਕਰਕੇ ਵੀ ਈਸਟ ਪਾਕਿਸਤਾਨ ਦੇ ਲੋਕਾਂ ਨੂੰ ਜ਼ਿਆਦਾ ਮਾਣ ਸਨਮਾਨ ਨਹੀਂ ਦਿੱਤਾ ਜਾਂਦਾ ਸੀ ਅਤੇ ਸਰਕਾਰ ਵਿੱਚ ਵੀ ਇਹ ਲੋਕ ਘੱਟ ਚੁਣੇ ਜਾਂਦੇ ਸੀ। ਪਰ ਦੂਜੇ ਪਾਸੇ ਵੈਸਟ ਪਾਕਿਸਤਾਨ ਦੇ ਲੋਕ ਆਰਮੀ ਵਿੱਚ ਵੀ ਜ਼ਿਆਦਾ ਚੁਣੇ ਜਾਂਦੇ ਸੀ ਅਤੇ ਸਰਕਾਰ ਵਿੱਚ ਵੀ ਜ਼ਿਆਦਾ ਚੁਣਿਆ ਜਾਂਦਾ ਸੀ। ਆਰਮੀ ਵਿੱਚ ਸਿਰਫ 10% ਲੋਕ ਹੀ ਈਸਟ ਪਾਕਿਸਤਾਨ ਦੇ ਸੀ ਅਤੇ ਭਾਸ਼ਾ ਦੇ ਆਧਾਰ ਤੇ ਵੀ ਬੰਗਾਲੀ ਲੋਕਾਂ ਨਾਲ ਵਿਤਕਰਾ ਹੁੰਦਾ ਸੀ, ਜਿਸ ਦੇ ਸਿੱਟੇ ਵਜੋਂ ਪਾਕਿਸਤਾਨ ਦੀ ਸਰਕਾਰ ਖਿਲਾਫ ਈਸਟ ਪਾਕਿਸਤਾਨ ਦੇ ਲੋਕ ਮੋਰਚਾ ਖੋਲ੍ਹ ਦਿੰਦੇ ਹਨ ਅਤੇ ਪਾਕਿਸਤਾਨ ਤੋਂ ਵੱਖ ਹੋਣ ਦੀ ਮੰਗ ਕਰਦੇ ਹਨ। ਪਾਕਿਸਤਾਨ ਦੀ ਸਰਕਾਰ ਨੇ ਇਹਨਾਂ ਸਾਰੀਆਂ ਮੁਹਿੰਮਾਂ ਨੂੰ ਬੜੇ ਹੀ ਸਖਤ ਢੰਗ ਨਾਲ ਖਤਮ ਕਰਨ ਦਾ ਫੈਸਲਾ ਕੀਤਾ ਅਤੇ ਇਸੇ ਦੇ ਹੀ ਜਵਾਬ ਵਿੱਚ ਮੁਕਤੀ ਬਾਹਿਨੀ ਜਾਂ ਫਿਰ ਬੰਗਲਾਦੇਸ਼ ਲਿਬਰੇਸ਼ਨ ਫੋਰਸ ਹੋਂਦ ਵਿੱਚ ਆਉਂਦੀ ਹੈ। ਮੁਕਤੀ ਬਾਹਿਨੀ ਇੱਕ ਤਰ੍ਹਾਂ ਦੀ ਫੌਜ ਸੀ ਜਿਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਬੰਗਲਾਦੇਸ਼ ਦੇ ਨੌਜਵਾਨ ਜੁੜਨ ਲੱਗੇ ਪਾਕਿਸਤਾਨ ਦੀ ਆਰਮੀ ਖਿਲਾਫ ਹਥਿਆਰਬੰਦ ਸੰਘਰਸ਼ ਸ਼ੁਰੂ ਕਰਨ ਲਈ। ਉਸ ਵੇਲੇ ਭਾਰਤ ਸਰਕਾਰ ਇਹਨਾਂ ਬੰਗਲਾਦੇਸ਼ ਦੇ ਵਿਦਰੋਹੀਆਂ ਦੀ ਮਦਦ ਕਰ ਰਹੀ ਸੀ ਪਾਕਿਸਤਾਨ ਖਿਲਾਫ ਅਤੇ ਇਹ ਸਾਰਾ ਕੰਮ ਬੜੇ ਹੀ ਗੁਪਤ ਤਰੀਕੇ ਨਾਲ ਚੱਲ ਰਿਹਾ ਸੀ, ਕਿਉਂਕਿ ਭਾਰਤ ਸਰਕਾਰ ਨਹੀਂ ਚਾਹੁੰਦੀ ਸੀ ਕਿ ਦੁਨੀਆ ਨੂੰ ਇਹ ਪਤਾ ਲੱਗੇ ਕਿ ਉਹ ਇਹਨਾਂ ਵਿਦਰੋਹੀਆਂ ਦੀ ਮਦਦ ਕਰ ਰਹੇ ਹਨ। ਉਸ ਵੇਲੇ ਇੰਡੀਅਨ ਆਰਮੀ ਦੇ ਚੀਫ ਫੀਲਡ ਮਾਰਸ਼ਲ ਰਹੇ ਸੈਮ ਮਾਨਕਸ਼ਾ ਨੇ ਜਨਰਲ ਸ਼ਬੇਗ ਸਿੰਘ, ਜੋ ਉਸ ਵੇਲੇ ਬ੍ਰਿਗੇਡੀਅਰ ਸੀ, ਉਹਨਾਂ ਨੂੰ ਅਗਰਤਲਾ ਵਿੱਚ ਡੈਲਟਾ ਸੈਕਟਰ ਦਾ ਚਾਰਜ ਦਿੱਤਾ। ਬ੍ਰਿਗੇਡੀਅਰ ਸ਼ਬੇਗ ਸਿੰਘ ਆਪਣੇ ਵਧੀਆ ਮਿਲਟਰੀ ਤਜਰਬੇ ਅਤੇ ਲੀਡਰਸ਼ਿਪ ਕਰਕੇ ਜਾਣੇ ਜਾਂਦੇ ਹਨ ਅਤੇ ਉਹਨਾਂ ਨੂੰ ਇਸੇ ਹੀ ਖੂਬੀਆਂ ਕਰਕੇ ਚੁਣਿਆ ਗਿਆ ਸੀ ਅਤੇ ਜੋ ਵੀ ਬੰਗਲਾਦੇਸ਼ ਵਿੱਚ ਵਿਦਰੋਹ ਅਭਿਆਨ ਚੱਲ ਰਹੇ ਸੀ, ਉਹਨਾਂ ਦੀ ਸਾਰੀ ਯੋਜਨਾ ਸੰਗਠਿਤ ਕਰਨਾ ਅਤੇ ਨਿਰਦੇਸ਼ ਦੇਣਾ ਬ੍ਰਿਗੇਡੀਅਰ ਸ਼ਬੇਗ ਸਿੰਘ ਹੀ ਕਰਨਗੇ ਅਤੇ ਪਾਕਿਸਤਾਨ ਦੀ ਆਰਮੀ ਵਿੱਚੋਂ ਭੱਜੇ ਅਧਿਕਾਰੀ ਵੀ ਇਹਨਾਂ ਦੇ ਹੀ ਅਧੀਨ ਕੰਮ ਕਰਨਗੇ। ਇਹਨਾਂ ਵਿੱਚ ਸਲਾਹਕਾਰ ਦੇ ਰੂਪ ਵਿੱਚ ਮੇਜਰ ਕਰਨਲ ਉਸਮਾਨੀ, ਮੇਜਰ ਜ਼ਿਆਉਰ ਰਹਿਮਾਨ ਤੇ ਮੁਹੰਮਦ ਮੁਸ਼ਤਾਕ ਸ਼ਾਮਿਲ ਸੀ। ਮੇਜਰ ਜ਼ਿਆਉਰ ਰਹਿਮਾਨ ਬਾਅਦ ਵਿੱਚ ਬੰਗਲਾਦੇਸ਼ ਦੇ ਰਾਸ਼ਟਰਪਤੀ ਵੀ ਬਣੇ ਅਤੇ ਮੁਹੰਮਦ ਮੁਸ਼ਤਾਕ ਬੰਗਲਾਦੇਸ਼ ਦੀ ਆਰਮੀ ਦੇ ਚੀਫ ਬਣੇ ਸੀ। ਬ੍ਰਿਗੇਡੀਅਰ ਸ਼ਬੇਗ ਸਿੰਘ ਲਗਾਤਾਰ 5 ਮਹੀਨੇ ਇਹਨਾਂ ਵਿਦਰੋਹਾਂ ਵਿੱਚ ਆਪਣੀ ਭੂਮਿਕਾ ਨਿਭਾਉਂਦੇ ਰਹੇ, ਪਰ ਦੂਜੇ ਪਾਸੇ ਪਰਿਵਾਰ ਵਾਲਿਆਂ ਨੂੰ ਰਤਾ ਖਬਰ ਨਹੀਂ ਸੀ ਕਿ ਉਹ ਕਿੱਥੇ ਹਨ। ਉਹ ਤਾਂ ਇਹ ਸੋਚ ਰਹੇ ਸੀ ਕਿ ਸ਼ਬੇਗ ਸਿੰਘ ਹਾਲੇ ਵੀ ਨਾਗਾਲੈਂਡ ਵਿੱਚ ਹੀ ਹਨ ਅਤੇ ਪਰਿਵਾਰ ਵਾਲੇ ਹੈਰਾਨ ਸੀ ਕਿ ਹਾਲੇ ਤੱਕ ਵੀ ਕੋਈ ਖੱਤ ਨਹੀਂ ਆਇਆ, ਕਿਉਂਕਿ ਉਹ ਹਮੇਸ਼ਾ ਹੀ ਆਪਣੀ ਘਰਵਾਲੀ ਨੂੰ ਖੱਤ ਲਿਖਿਆ ਕਰਦੇ ਸੀ। ਅਪ੍ਰੈਲ 1970 ਵਿੱਚ ਪਰਿਵਾਰ ਨੂੰ ਅਗਰਤਲਾ ਤੋਂ ਇੱਕ ਖੱਤ ਆਉਂਦਾ ਹੈ ਅਤੇ ਉਸ ਉੱਤੇ ਲਿਖਿਆ ਹੁੰਦਾ ਹੈ ਐਸ ਬੇਗ। ਸ਼ਬੇਗ ਸਿੰਘ ਜੀ ਨੇ ਜਾਣਬੁੱਝ ਕੇ ਆਪਦਾ ਨਾਮ ਐਸ ਬੇਗ ਲਿਖਿਆ ਸੀ ਤਾਂ ਜੋ ਆਪਦੀ ਪਹਿਚਾਣ ਨੂੰ ਲੁਕਾਇਆ ਜਾ ਸਕੇ।
ਪਰਿਵਾਰ ਵਾਲੇ ਹੈਰਾਨ ਸੀ ਕਿ ਉਹ ਐਸ ਬੇਗ ਕਿਉਂ ਲਿਖ ਰਹੇ ਹਨ। ਪਰਿਵਾਰ ਵਾਲੇ ਇਸ ਲਈ ਹੈਰਾਨ ਸੀ ਕਿਉਂਕਿ ਇੱਕ ਤਾਂ ਖੱਤ ਉੱਤੇ ਸਿਰਫ ਐਸ ਬੇਗ ਲਿਖਿਆ ਸੀ ਅਤੇ ਦੂਜਾ ਖੱਤ ਵਿੱਚ ਸਿਰਫ ਇਹ ਲਿਖਿਆ ਸੀ ਕਿ ਚਿੰਤਾ ਨਾ ਕਰੋ, ਮੈਂ ਠੀਕ ਹਾਂ। ਇਸ ਦੌਰਾਨ ਜਨਰਲ ਸ਼ਬੇਗ ਸਿੰਘ ਬੰਗਲਾਦੇਸ਼ ਦੀ ਮੁਕਤੀ ਵਾਹਿਨੀ ਦੇ ਨੌਜਵਾਨਾਂ ਨੂੰ ਹਥਿਆਰ ਚਲਾਉਣ ਤੇ ਹਮਲਾ ਕਰਨ ਦੀ ਟ੍ਰੇਨਿੰਗ ਦੇ ਨਾਲ ਗੋਰੀਲਾ ਯੁੱਧ ਨੀਤੀ ਸਿਖਾ ਰਹੇ ਸੀ ਤੇ ਜਿਵੇਂ ਜਨਰਲ ਸ਼ਬੇਗ ਸਿੰਘ ਨੇ ਆਪਣਾ ਨਾਮ ਬਦਲ ਕੇ ਐਸ ਬੇਗ ਰੱਖਿਆ ਸੀ, ਉਵੇਂ ਹੀ ਆਪਣੀ ਪਹਿਚਾਣ ਨੂੰ ਗੁਪਤ ਰੱਖਣ ਲਈ ਆਪਣੇ ਕੇਸ ਵੀ ਕਟਾਉਣੇ ਪਏ। ਕੇਸ ਕਟਾਉਣੇ ਇਸ ਲਈ ਜ਼ਰੂਰੀ ਸੀ ਕਿਉਂਕਿ ਆਪਣੀ ਪਹਿਚਾਣ ਨੂੰ ਗੁਪਤ ਰੱਖਣਾ ਸੀ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਪਾਕਿਸਤਾਨ ਦੀ ਸਰਕਾਰ ਨੂੰ ਇਸ ਮਿਸ਼ਨ ਬਾਰੇ ਜਾਣਕਾਰੀ ਹੋਵੇ। ਇਸ ਲਈ ਉਹਨਾਂ ਨੂੰ ਆਪਣੇ ਕੇਸ ਵੀ ਕਟਾਉਣੇ ਪਏ ਅਤੇ ਬਾਕੀ ਬੰਗਾਲੀਆਂ ਵਿੱਚ ਹੀ ਘੁਲ ਮਿਲ ਗਏ। ਇਸ ਦੇ ਨਾਲ ਜਨਰਲ ਸ਼ਬੇਗ ਸਿੰਘ ਕਈ ਭਾਸ਼ਾਵਾਂ ਵੀ ਬੋਲ ਲੈਂਦੇ ਸੀ, ਜਿਸ ਵਿੱਚ ਇੱਕ ਬੰਗਾਲੀ ਭਾਸ਼ਾ ਵੀ ਸੀ। ਇਸ ਜਾਣਕਾਰੀ ਬਾਰੇ ਜਨਰਲ ਸ਼ਬੇਗ ਸਿੰਘ ਦੇ ਭਰਾ ਸਰਦਾਰ ਬੇਅੰਤ ਸਿੰਘ ਹੋਣਾਂ ਨੇ ਵੀ ਆਪਣੀ ਇੱਕ ਇੰਟਰਵਿਊ ਵਿੱਚ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਜਨਰਲ ਸ਼ਬੇਗ ਸਿੰਘ ਨੂੰ ਇਸ ਮਿਸ਼ਨ ਦੌਰਾਨ ਆਪਣੇ ਕੇਸ ਕਟਾਉਣੇ ਪਏ।
ਤੂੰ ਮੁਲਕ ਦੀ ਇੰਨੀ ਸੇਵਾ ਕੀਤੀ ਆ, ਸਭ ਕੁਝ ਹੋਇਆ, ਸਿਰ ਮੂੰਹ ਮਨਾਇਆ, ਸਭ ਕੁਝ ਕੀਤਾ, ਨਹੀਂ ਉਹਨਾਂ ਗੁਣ ਜਾਣਿਆ ਤਾਂ ਨਾ ਸਹੀ। ਇਹ ਪਹਿਲਾਂ ਤੋਂ ਨਹੀਂ ਜਾਣਦੇ ਤੇ ਹੁਣ ਇਹਨਾਂ ਕੀ ਜਾਣਨਾ ਸੀ? ਛੱਡੋ ਇਹਨਾਂ ਗੱਲਾਂ ਨੂੰ, ਤੂੰ ਹੁਣ ਮਹਾਰਾਜ ਤੇ ਲੜ ਲਾ।
ਦੋਸਤੋ, ਹੁਣ ਇਹ ਤੇ ਅਸੀਂ ਸਭ ਜਾਣਦੇ ਹਾਂ ਕਿ ਇੱਕ ਸਿੱਖ ਲਈ ਉਸ ਦੇ ਕੇਸ ਕਿੰਨੇ ਮਾਇਨੇ ਰੱਖਦੇ ਹਨ, ਪਰ ਫਿਰ ਵੀ ਆਪਣੇ ਦੇਸ਼ ਦਾ ਤੇ ਆਪਣੀ ਆਰਮੀ ਦਾ ਸਾਥ ਦੇਣ ਲਈ ਅਤੇ ਇਸ ਮਿਸ਼ਨ ਨੂੰ ਚੱਲਦਾ ਰੱਖਣ ਲਈ ਜਨਰਲ ਸ਼ਬੇਗ ਸਿੰਘ ਹੋਣਾਂ ਨੂੰ ਆਪਣੇ ਕੇਸ ਵੀ ਕਟਾਉਣੇ ਪਏ। ਬ੍ਰਿਗੇਡੀਅਰ ਸ਼ਬੇਗ ਸਿੰਘ ਜੀ ਨੇ ਮੁਕਤੀ ਵਾਹਿਨੀ ਨੂੰ ਟ੍ਰੇਨਿੰਗ ਦੇਣ ਲਈ ਕਈ ਟ੍ਰੇਨਿੰਗ ਕੈਂਪ ਬਣਾਏ, ਜੋ ਵੈਸਟ ਬੰਗਾਲ ਵਿੱਚ ਬੰਗਲਾਦੇਸ਼ ਬਾਰਡਰ ਦੇ ਨੇੜੇ ਸੀ। ਇਹਨਾਂ ਕੈਂਪਾਂ ਵਿੱਚ ਮੁਕਤੀ ਵਾਹਿਨੀ ਦੇ ਨੌਜਵਾਨਾਂ ਨੂੰ ਹਥਿਆਰ ਚਲਾਉਣਾ, ਘਾਤ ਲਗਾ ਕੇ ਹਮਲਾ ਕਰਨਾ, ਗੋਰੀਲਾ ਯੁੱਧ ਨੀਤੀ ਦੇ ਨਾਲ ਕਈ ਤਰ੍ਹਾਂ ਦੇ ਮਿਲਟਰੀ ਟੈਕਟਿਕਸ ਦੀ ਟ੍ਰੇਨਿੰਗ ਦਿੱਤੀ। ਇਹਨਾਂ ਵੱਲੋਂ ਦਿੱਤੀ ਟ੍ਰੇਨਿੰਗ ਦਾ ਸਿੱਟਾ ਇਹ ਨਿਕਲਿਆ ਕਿ ਮੁਕਤੀ ਵਾਹਿਨੀ ਦੇ ਨੌਜਵਾਨਾਂ ਨੇ ਗੋਰੀਲਾ ਯੁੱਧ ਨੀਤੀ ਰਾਹੀਂ ਪਾਕਿਸਤਾਨ ਦੀ ਆਰਮੀ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਇਹ ਪਾਕਿਸਤਾਨ ਦੀਆਂ ਪੋਸਟਾਂ ਉੱਤੇ ਹਮਲਾ ਕਰਦੇ ਅਤੇ ਦੌੜ ਜਾਂਦੇ ਅਤੇ ਆਰਮੀ ਦੇ ਕਾਫਲਿਆਂ ਤੇ ਵੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਸੀ। ਮੁਕਤੀ ਵਾਹਿਨੀ ਦੇ ਨੌਜਵਾਨਾਂ ਨੇ ਕਈ ਪੁਲ ਵੀ ਉਡਾ ਦਿੱਤੇ ਜਿੱਥੋਂ ਇਹ ਕਾਫਲਾ ਗੁਜ਼ਰਨਾ ਸੀ, ਤਾਂ ਜੋ ਰਸਦ ਪਾਣੀ ਨੂੰ ਰੋਕਿਆ ਜਾ ਸਕੇ ਅਤੇ ਬਾਕੀ ਆਰਮੀ ਨਾਲੋਂ ਕਨੈਕਸ਼ਨ ਤੋੜਿਆ ਜਾ ਸਕੇ। ਇਹਨਾਂ ਨੌਜਵਾਨਾਂ ਨੂੰ ਟ੍ਰੇਨਡ ਕਰਨ ਲਈ ਜਿੱਥੇ ਜਨਰਲ ਸ਼ਬੇਗ ਸਿੰਘ ਹੋਣਾਂ ਨੇ ਦਿਨ ਰਾਤ ਇੱਕ ਕਰ ਦਿੱਤਾ ਸੀ, ਉੱਥੇ ਹੀ ਆਪਣੇ ਕੇਸ ਵੀ ਕਟਾਉਣੇ ਪਏ। ਇਹ ਜਨਰਲ ਸ਼ਬੇਗ ਸਿੰਘ ਹੋਣਾਂ ਲਈ ਇੱਕ ਬਹੁਤ ਵੱਡੀ ਕੁਰਬਾਨੀ ਸੀ, ਪਰ ਫਿਰ ਵੀ ਉਹਨਾਂ ਨੇ ਆਪਣੇ ਫਰਜ਼ ਨੂੰ ਅੱਗੇ ਰੱਖਿਆ। ਅੰਤ ਇੰਡੀਅਨ ਆਰਮੀ ਬੰਗਲਾਦੇਸ਼ ਵਿੱਚ ਦਾਖਲ ਹੁੰਦੀ ਹੈ ਅਤੇ ਇਸ ਜੱਦੋ-ਜਹਿਦ ਨੂੰ ਖਤਮ ਕਰ ਦਿੰਦੀ ਹੈ ਅਤੇ ਇੱਕ ਨਵਾਂ ਦੇਸ਼ ਬਣਦਾ ਹੈ ਬੰਗਲਾਦੇਸ਼। ਅੱਗੇ ਚੱਲ ਕੇ brigadier general Shabeg Singh major general ਬਣਦੇ ਹਨ। ਫਿਰ ਕੁਝ ਸਮਾਂ ਬਾਅਦ ਇਹਨਾਂ ਨੂੰ ਆਰਮੀ ਵਿੱਚੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ। ਜਨਰਲ ਸ਼ਬੇਗ ਸਿੰਘ ਹੋਣਾਂ ਨੂੰ ਆਰਮੀ ਵਿੱਚੋਂ ਕਿਉਂ ਕੱਢਿਆ ਜਾਂਦਾ ਹੈ, ਇਸ ਤੇ ਆਪਾਂ ਇੱਕ ਵੱਖਰੀ ਵੀਡੀਓ ਬਣਾਈ ਹੈ, ਤੁਸੀਂ ਇਹ ਵਾਲੀ ਵੀਡੀਓ ਵੀ ਜ਼ਰੂਰ ਦੇਖਿਓ। ਤੇ ਜਦੋਂ ਜਨਰਲ ਸ਼ਬੇਗ ਸਿੰਘ ਜੀ ਦੀ ਬਰਖਾਸਤਗੀ ਬਾਰੇ ਇਹਨਾਂ ਦੇ ਮਾਤਾ ਜੀ ਨੂੰ ਪਤਾ ਚੱਲਦਾ ਹੈ ਤਾਂ ਉਹ ਕਹਿੰਦੇ ਹਨ ਕਿ ਤੁਸੀਂ ਵਾਪਸ ਪੰਜਾਬ ਆ ਜਾਓ ਅਤੇ ਦੁਬਾਰਾ ਗੁਰੂ ਲੜ ਲੱਗੋ, ਤੇ ਨਾਲ ਹੀ ਇਹ ਵੀ ਕਹਿ ਦਿੱਤਾ ਕਿ ਤੁਸੀਂ ਦੇਸ਼ ਦੀ ਸੇਵਾ ਕੀਤੀ ਹੈ ਅਤੇ ਇਸ ਦੇਸ਼ ਲਈ ਆਪਣੇ ਕੇਸ ਵੀ ਕਟਾਏ ਹਨ, ਪਰ ਇਹਨਾਂ ਨੇ ਜੇਕਰ ਮੁੱਲ ਨਹੀਂ ਪਾਇਆ ਤਾਂ ਕੋਈ ਗੱਲ ਨਹੀਂ, ਤੁਸੀਂ ਵਾਪਸ ਪੰਜਾਬ ਆ ਜਾਓ। ਜਨਰਲ ਸ਼ਬੇਗ ਸਿੰਘ ਵਾਪਸ ਪੰਜਾਬ ਆਉਂਦੇ ਹਨ ਅਤੇ ਦੁਬਾਰਾ ਪੂਰਨ ਸਿੱਖ ਸੱਜ ਜਾਂਦੇ ਹਨ ਤੇ ਬਾਅਦ ਵਿੱਚ ਭਿੰਡਰਾਂ ਵਾਲਿਆਂ ਨਾਲ ਮਿਲ ਕੇ ਚੱਲ ਰਹੇ ਸੰਘਰਸ਼ ਵਿੱਚ ਸ਼ਹੀਦੀ ਪਾ ਜਾਂਦੇ ਹਨ। ਦੋਸਤੋ, ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਐਦਾਂ ਦੀਆਂ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।